ਬੰਦੇ ਬੁਲਾ ਕੇ
ਹਾਂ, ਜੁੜ ਜਾਣਗੇ ਤਾਂ ਬਸ ਛੇਤੀ ਜੁੜ ਜਾਣਗੇ। ਹਾਂ,
ਤੁਸੀਂ ਤਾਂ ਇੱਧਰ ਆ ਜਾਓ ਸਿੰਘੋ ਮੇਰੇ ਨਾਲ ਸਾਰੇ
ਆ ਗਏ ਜੀ, ਆ ਗਏ। ਇੱਕ ਮਿੰਟ, ਫੋਨ ਫੜਾ ਦਈਏ ਮਾੜਾ ਜਿਹਾ ਆਪਾਂ।
ਲੈ ਮੈਨੂੰ ਫੜਾ, ਲਾਈਵ ਫੜਾ ਦੋ, ਮੈਨੂੰ ਫੜਾ ਦੋ ਮੋਬਾਈਲ।
ਹਾਂ, ਲਾਈਵ ਵਾਲਾ ਇੱਥੇ ਖੜੇ ਰਹੋ, ਇਹਨਾਂ ਲਾਈਵ ਕਰੋ ਸਾਰੇ ਆ ਜਾਓ। ਇਹ ਜਵਾਰ ਕਿਆ ਤੋਂ ਸੰਗਤ ਆਈ ਹੈ।
ਸਾਰੇ ਸੰਗਤ ਪਹੁੰਚੀ ਆ, ਆਪਾਂ ਤੁਹਾਨੂੰ ਜਲਦੀ
ਹਾਂ ਵੀ ਸਿੰਘੋ,
ਸਾਰਾ ਜੁੜ ਜਾਂਦੇ ਝੋਟੇ ਹੋਰ। ਹੁਣ ਕਰ ਦੋ ਮੇਰਾ ਵੀਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ।
ਗੋਰੇ ਕੀ ਉਹਨੂੰ ਫੜਾ ਮੁੰਡੇ ਨੂੰ, ਗੋਰੇ ਆ ਗੋਰੇ ਨੂੰ ਫੜਾ ਦੇ।
ਮੈਂ ਮੈਨੂੰ ਫੜਾ ਦੇ ਵੀਰ। ਹਾਂ, ਖੁਸ਼ਖਬਰੀ ਦਿੰਨੇ ਤੁਹਾਨੂੰ ਜਲਦੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਲਦੀ ਜਲਦੀ। ਠੀਕ ਆ, ਥਾਣੇ 'ਤੇ ਖੜੇ ਆ ਮਿੱਤਰੋ, ਤੇ ਧੁੰਦ ਵੀ ਬਹੁਤ ਹੋ ਗਈ ਹੁਣ ਤਾਂ।
ਮਾੜਾ ਖੁੱਲਾ ਤਾਂ ਕਰ ਲਓ।
ਹਾਂ, ਖੁੱਲਾ ਕਰ ਲੋ ਖੜਾ। ਲੈ ਵੀ ਝੋਟਿਆ ਝੋਟਿਆ ਬੰਦੇ ਜੁੜਨ ਲੱਗੇ। ਲੈ ਘਰ ਦੇ ਕਰਾ ਸੁਣਾ ਦੇ ਕਰਾ ਖੁਸ਼ਖਬਰੀ।
ਘਟਨਾ ਹੋਈ, ਆਪਾਂ 2000 ਕੈਪਸੂਲ ਫੜਿਆ, ਉਹ 2000 ਦੀ ਖੇਪ ਭੰਮੇ ਪਿੰਡ ਦਿੱਤੀ ਸੀ ਪਿੱਛੇ, ਤੇ ਉਸ ਤੋਂ ਬਾਅਦ ਇਹ ਆਪਾਂ ਉੱਥੇ ਰੱਖ ਕੇ ਬਹਿ ਗਏ।
ਆ ਫੜੀ ਮਣਾ
ਆ ਬਾਈ ਲਾਈਟ ਲਾ ਦਿਓ ਯਾਰ, ਟਾਰਚ ਲਾਓ ਦੂਆ ਵੀ।
ਲਾਈਟ ਲਾਉਣਾ ਜੀ ਇਹਦੀ, ਲਾਉਣਾ ਲਾਉਣਾ ਲਾਉਣਾ।
ਇਹ ਉਸ ਤੋਂ ਬਾਅਦ ਜੀ ਇਹ ਆਪਣਾ ਲੇਟ ਹੋ ਗਿਆ ਕੰਮ ਉੱਥੇ ਪ੍ਰਸ਼ਾਸਨ ਪਹੁੰਚਣ ਚ, ਤੇ ਉਹ ਬੰਦੇ ਨੇ ਬੰਦੇ ਸੱਦ ਲਏ ਇੱਥੇ ਪਿੱਛੇ ਖੇਪ ਦਿੱਤੀ। ਭੰਮੇ ਪਿੰਡ ਦੇ ਵਾਸੀ ਸੀ ਉਹ, ਭਗੌੜੇ ਸੀ ਫੌਜੀ, ਉਹ ਬਾਗਿਆ ਰਾਤ ਫੌਜੀ ਨੇ ਵੀ ਸੱਟਾਂ ਮਾਰੀਆਂ ਸੀ, ਗੰਡਾਸੇ ਗੰਡੂਸੇ ਮਾਰੇ ਸੀ, 13-14 ਨੂੰ ਪਈ ਸੀ। ਉਹ ਬੈਲੀ ਬੰਦੇ ਕਹਾਉਂਦੇ ਸੀ ਜ਼ਿਆਦਾ ਬਦਮਾਸ਼, ਉਹ ਦਾਰੂ ਦੇ ਨਸ਼ੇ 'ਚ ਸੀ ਉਦੋਂ ਉਹ ਪੂਰੇ ਕਾ ਕਰੂੰ, ਉਹਨਾਂ ਦੀ ਹਿੰਮਤ ਹੈ ਨਹੀਂ ਸੀ। ਉਹਨਾਂ ਨੇ ਉਦੋਂ ਉਹ ਕੈਪਸੂਲ ਮਹਿਲਾ ਮੈਨੂੰ ਜਲਦੀ ਲਾਈਵ ਚ ਆਇਆ ਵੀ ਭਾਈ ਤੂੰ ਕੈਪਸੂਲ ਛੱਡ ਦੇ, ਕਹਿੰਦਾ ਸਾਨੂੰ ਮੋੜ ਦੇ ਵਾਪਸ। ਮੈਂ ਕਿਹਾ ਬਾਈ ਮੈਂ ਨਹੀਂ ਮੋੜਦਾ, ਕਹਿੰਦਾ ਮੈਂ ਰਿਸ਼ਤੇਦਾਰ ਆ, ਕਹਿੰਦਾ ਤੇਰਾ ਮੇਰਾ ਕੋਈ ਰਿਸ਼ਤਾ ਨਹੀਂ ਸੀ।
ਖੜੇ ਆ, ਖੜੇ ਆ, ਲਾਈਵ ਚੱਲੀ ਜਾਂਦਾ, ਆ ਜਾ।
ਮੈਂ ਉਹਨੂੰ ਧੱਕਾ ਮਾਰਿਆ। ਉਸ ਤੋਂ ਬਾਅਦ ਜਦੋਂ ਪ੍ਰਸ਼ਾਸਨ ਆ ਗਿਆ, ਪ੍ਰਸ਼ਾਸਨ ਨੂੰ ਆਪਾਂ ਕੈਪਸੂਲ, ਪ੍ਰਸ਼ਾਸਨ ਦਾ ਮੋਟਰਸਾਈਕਲ ਮੈਨੂੰ ਪਤਾ ਸੀ ਮੋਟਰਸਾਈਕਲ ਕਿਹੜਾ ਹੈਗਾ, ਉਹ ਮੋਟਰਸਾਈਕਲ ਚੱਕ ਕੇ ਲਿਆਂਦਾ, ਉਹ ਮੋਟਰਸਾਈਕਲ ਚਲਾਉਣ ਲੱਗਿਆ। ਉਸ ਤੋਂ ਬਾਅਦ ਤੁਸੀਂ ਵੀਡੀਓ ਦੇਖੀ ਹੈ, ਵੀਡੀਓ 'ਚ ਉਹਨਾਂ ਨੇ ਆਪਣੇ ਦਸਤਾਰ ਨੂੰ ਐਦਾਂ ਧੱਕਾ ਮਾਰਿਆ, ਦਸਤਾਰ ਚਲੋ ਆਪਣੀ ਲੱਥ ਗਈ, ਪਰ ਜੇ ਆਪਾਂ ਉੱਥੇ ਚੁੱਪ ਕਰ ਜਾਂਦੇ, ਸਿੰਘ ਦਾ ਕੰਮ ਨਹੀਂ ਦਸਤਾਰ ਲਹੇ ਤੋਂ ਚੁੱਪ ਕਰਕੇ ਬਹਿਣਾ। ਤਾਂ ਆਹ ਤੁਸੀਂ ਮੇਰਾ ਹੱਥ ਦੇਖ ਲਓ ਕਿਹਾ ਜਾ ਹੋ ਰੱਖਿਆ ਗਲੋਟੇ ਵਰਗਾ, ਇਹ ਅਗਲੇ ਦੇ ਮੂੰਹ ਤੇ ਕਿਵੇਂ ਫਿਰਿਆ ਹੋਊ। ਬਾਕੀ ਸਿੰਘਾਂ ਨੇ ਆਪਣੇ ਸਾਰੇ ਸ਼ਸਤਰਧਾਰੀ ਸੀ, ਬਾਬਿਆਂ ਨੇ ਚੰਗੀ ਭੁਗਤ ਸਮਾਰੀ ਹੈ ਹਨਾ। ਹੁਣ ਮੈਂ ਸਾਰੇ ਮੇਰੇ ਵੀਰਾਂ ਨੂੰ ਕਹਿਣਾ ਕਿ ਸ਼ਸਤਰਧਾਰੀ ਹੋ ਕੇ ਰਿਹਾ ਕਰੋ। ਜੇ ਅੱਜ ਅਸੀਂ ਸ਼ਸਤਰਧਾਰੀ ਸੀ ਤਾਂ ਘੱਟੋ ਘੱਟ 4 ਬੰਦੇ ਤਾਂ ਫੜਿਆ, 15-16 ਹੋਰ ਸੀ। ਤੇ ਆਹ ਕਦੋਂ ਚਮਚੇ ਜੇ ਫੋਨ ਕਰਦੇ ਨੇ ਸਾਨੂੰ ਵਿੱਚ ਵੀ ਅਸੀਂ ਐਂ ਕਰਾਂਗੇ, ਅਸੀਂ ਐਂ ਕਰਾਂਗੇ। ਮੈਂ ਨਾ ਕਿਸੇ ਨੂੰ ਨਹੀਂ ਬਖਸ਼ਦਾ, ਤੁਹਾਨੂੰ ਮੈਂ ਜਾਣ ਕੇ ਬਾਹਰ ਛੱਡਿਆ ਚਮਚਿਆਂ ਨੂੰ। ਇਹਨਾਂ ਦਾ ਜਿਹੜਾ ਕੁਝ ਹੋਣਾ ਜੇਲ੍ਹ 'ਚ ਹੋਣਾ ਜਾਂ ਬਾਹਰ ਚ ਆ ਕੇ ਹੋਣਾ, 295 ਇਹ ਤੇ ਹੋਰ ਸੁਣ ਲਓ, ਪ੍ਰਸ਼ਾਸਨ ਦਾ ਕੰਮ ਦੇਖੋ, ਪ੍ਰਸ਼ਾਸਨ ਨੂੰ ਐਡੀ ਤਕੜੀ ਉੱਪਰੋਂ ਸਿਫਾਰਸ਼ਾਂ ਪਈਆਂ ਵੀ ਤੁਸੀਂ ਇਹ ਪਰਚਾ ਨਹੀਂ ਪਾਉਣਾ, ਛੋਟਾ ਪਾ ਦਿਓ। ਇਹ ਜਿਹੜਾ ASI ਸਾਹਿਬ ਨੇ ਅਮਰੀਕ ਸਿੰਘ ਤੇ ਇੱਥੋਂ ਦਾ SHO, ਉਹਨਾਂ ਨੇ ਆਪ ਦੇ ਦਮ ਤੇ ਸਭ ਨੂੰ ਦਰਕ ਵੱਡੇ ਵੱਡੇ ਕਿਉਂ ਉੱਥੇ ਆਮ ਆਦਮੀ
ਸ੍ਰੀ ਅਕਾਲ।
ਪਾਰਟੀ ਜਿੱਤੀ ਸੀ 10 ਦਿਨ ਪਹਿਲਾਂ, ਪੰਚਾਇਤ ਸੀ ਉੱਥੋਂ ਦੀ, ਉਹ ਪਿੰਡ ਦੀ। ਉਹ ਦੱਸਿਆ ਗਿਆ ਕਿ ਉਹਨਾਂ ਨੂੰ ਚਿੱਟਾ ਪਿਆ ਸੀ ਉਹਦੇ, ਉਹ ਇਹ ਬੰਦਿਆਂ ਨੂੰ ਸਿਰੇ ਦੇ ਗੁੰਡੇ ਦੇ ਬਦਮਾਸ਼ ਨੇ। ਤੇ ਇੱਕ ਦੋ ਬੰਦੇ ਫੋਨ ਕਰਦੇ ਨੇ, ਸੀਰੇ ਨੂੰ ਆਇਆ ਸੀ ਇੱਕ ਬੰਦਾ ਫੋਨ, ਕੋਈ ਗੱਲ ਨਹੀਂ ਸਵੇਰੇ ਤੇਰੇ ਘਰੇ ਆ ਜਾਂਗੇ ਵੱਡੇ ਯੋਧੇ ਦੇ, ਸਾਨੂੰ ਕੋਈ ਉਹ ਨਹੀਂ, ਅਸੀਂ ਤੁਹਾਡੇ ਬੱਚੇ ਲੜਦੇ ਖਾਤਰ ਇਹ ਤਾਂ ਦਸਤਾਰ ਲੱਥੀ ਐ, ਮੈਂ ਲੜਿਆ, ਮੇਰੇ ਤਾਂ ਸਿਰ ਲੱਥ ਜੇ ਤਾਂ ਵੀ ਕੋਈ ਚੱਕਰ ਨਹੀਂ, ਸਿੱਖੀ ਸਿਦਕ ਜਾਵੇ, ਜਾਨ ਜਾਂਦੀ ਹੈ ਤਾਂ ਅੱਜ ਵਗ ਜੇ, ਨਾ ਮੈਂ ਪਿੱਛੇ ਹਟਾਂ, ਨਾ ਡਰਾਂ, ਨਾ ਵਿਕਾਂ, ਨਾ ਚੁੱਪਰਾਂ। ਆਹ ਰਾਤ ਦੇ 8 ਵੱਜ ਗਏ, ਲੋਹੜੀ ਦਾ ਤਿਉਹਾਰ ਹੈ, ਸਾਰੀ ਸਿੱਖ ਸੰਗਤ ਆਈ ਹੋਈ ਹੈ, ਪਰਚਾ ਕਰਾ ਕੇ ਲਿਆ, ਸਾਨੂੰ ਸਾਥ ਦਿੱਤਾ ਚੈਨਲ ਵਾਲਿਆਂ ਨੇ ਸਾਰਿਆਂ, ਲੋਕ ਆਵਾਜ਼ ਵਾਲੇ, RMB ਵਾਲੇ, ਕੁਲਦੀਪ ਢਾਲੀ ਵਾਲੇ, ਮਾਨਸਾ ਲਾਈਵ ਵਾਲੇ, ਲੱਖੇ ਸਿਧਾਣੇ ਸਾਨੂੰ ਵਾਰ-ਵਾਰ ਫੋਨ ਕਰਿਆ।
ਸਰਦਾਰ ਸਿਮਰਨਜੀਤ ਮਾਨ ਸਿੰਘ ਸਾਡੇ ਨਾਲ ਸੀ, ਉਹ ਕਹਿੰਦੇ ਨਾ ਕੱਟਣਗੇ, ਅਸੀਂ ਆਵਾਂਗੇ। ਸਾਰੇ ਸਿੱਖ ਸੰਗਤਾਂ ਸਮਾ ਹੋਰ ਸਾਰੇ ਸਾਨੂੰ ਪੂਰਾ ਯਾਰ ਸੰਗਤ ਦਾ ਪਿਆਰ ਮਿਲਿਆ ਬਾਈ, ਧੰਨਵਾਦ ਤੁਹਾਡਾ। ਆਪਾਂ ਪਰਚਾ ਕਰਾ 295 ਇਹਦਾ, ਕੇਰਾਂ ਨੂੰ ਅੰਦਰ ਜਾਣ ਦੇ, ਬਾਕੀ ਤੋਂ ਬਾਹਰ ਆਉਣਗੇ ਉਹ ਦੇਖਾਂਗੇ। ਤੇ ਆਹ ਦੇਖ ਲਓ ਤੁਹਾਡੇ ਭਰਾ ਦਾ ਹੱਥ, ਜਦੋਂ ਉਸ ਤੋਂ ਬਾਅਦ ਮੇਰੀ ਦਸਤਾਰ ਲਾਉਣ ਤੋਂ ਬਾਅਦ ਮੈਂ ਹੱਥ ਸਲੋਤਰ ਦੇ ਤੌਰ ਤੇ ਵਰਤ ਬਖਸ਼ਿਆ। ਤੇ ਬਾਕੀ ਆ ਸਿੰਘਾਂ ਨੇ ਸ਼ਸਤਰਧਾਰੀ ਸੀ, ਇਹਨਾਂ ਨੇ ਬਥੇਰਾ ਕਮਾਲ ਦਿਖਾਇਆ। ਸੋ ਸਾਰਿਆਂ ਦਾ ਧੰਨਵਾਦ। ਅਸੀਂ ਇਹ ਦੋ ਸ਼ਬਦ ਆ 295 ਏ ਲੱਗੀ ਹੈ, 11 ਨੰਬਰ FIR ਹੈ, 295 ਏ 34 ਤੇ 23 IPC ਧਾਰਾ।
ਬਸ ਧੰਨਵਾਦ ਆ ਬਾਈ ਸਰ। ਹਾਂ
ਕਿਹੜਾ ਰਗੜੇ ਜਾਣਗੇ, ਕਿਹੜਾ ਇਹ ਚ ਰਹਿਣਗੇ। ਸਰਕਾਰ ਨੇ ਬਹੁਤ ਜ਼ੋਰ ਲਾਇਆ, ਗੱਲ ਕਰ ਪ੍ਰਸ਼ਾਸਨ ਨੂੰ ਦਬਾਉਣਾ ਕਾਕਾ, ਪ੍ਰਸ਼ਾਸਨ ਦੱਬਿਆ ਨਹੀਂ ਗਿਆ। ਇਹੋ ਜਿਹੇ ਮੁਲਾਜ਼ਮ ਹੋਣ ਝੀਲ ਥਾਣੇ ਵਰਗਾ SHO, ਵਿਚਾਰੇ ਕਹਿੰਦੇ ਅਸੀਂ ਰਹੀਏ ਨਾ ਰਹੀਏ, ਝੋਟੇ ਤੇਰਾ ਕੰਮ ਕਰਤਾ। ਦੇਖੋ ਅਮਰੀਕ ਸਿੰਘ ਆ ਵਿਚਾਰਾ, ਕਿਹੜੇ ਪਿੰਡ ਦਾ ਬਾਈ ਇਹ?
ਚੱਲ ਕੋਈ ਨਾ ਹੀ ਬੋਲਦੇ।
ਇਹ SI ਸਾਹਿਬ ਇਹ ਕਹਿੰਦਾ ਝੋਟੇ, ਇਹ ਇੱਕ ਤਰ੍ਹਾਂ ਦਾ ਇੰਨਾ ਚਿਰ ਸਰਵਿਸ ਮੇਰੇ ਪਿਓ ਦੀ ਉਮਰ ਦਾ, ਉਹਨੇ ਮੈਨੂੰ ਮਨ ਭਰ ਕੇ ਗਿਆ, ਕਹਿੰਦਾ ਝੋਟੇ ਮੈਂ ਰਹਿਣਾ ਰਹਾ ਥਾਣੇ 'ਚ ਕੱਲ ਨੂੰ, ਗੱਲ ਕਰ ਅਸੀਂ ਤੇਰਾ ਕੰਮ ਕਰਤਾ, ਤੇਰੀ ਸਾਡੇ ਸਾਹਮਣੇ ਇਹੋ ਜਿਹਾ ਕੁਛ ਹੋਇਆ ਸੀ ਬਾਈ। ਪਰ ਇਹੋ ਜਿਹੇ ਵੀ ਮੁਲਾਜ਼ਮ ਹੁੰਦੇ ਨੇ। ਅਸੀਂ ਐਡੀ ਵੱਡੀ ਖੇਪ ਫੜੀ ਸੀ 2000, ਕੱਲ ਨੂੰ ਹੋਰ ਵੀ ਵੱਡੀ ਫੜਾਂਗੇ ਯਾਰ। ਜੇ ਕੁਛ ਹੁੰਦਾ ਬਲੈਕੀਆਂ ਤੋਂ ਕਰ ਲਓ। ਤੇ ਜਿਹੜੇ ਫੋਨ ਕਰਦਾ ਸੀਰੇ ਨੂੰ ਜਾਂ ਬਾਬੇ ਨੂੰ, ਸ਼ਮਸ਼ੇਰ ਨੂੰ, ਸੋਨੂੰ ਮੈਂ ਜਾਣ ਕੇ ਛੱਡਿਆ ਬਾਹਰ, ਤਿਆਰ ਰਹੋ ਥੋੜਾ। ਮੈਂ ਲੈ ਕੇ ਆਊਂ ਨਸ਼ਾ
ਹਾਂ ਜੁੜ ਜਾਣਗੇ ਤਾਂ ਬਸ ਛੇਤੀ ਜੁੜ ਜਾਣਗੇ। ਹਾਂ
ਤੁਸੀਂ ਤਾਂ ਇੱਧਰ ਆ ਜਾਓ ਸਿੰਘੋ ਮੇਰੇ ਨਾਲ ਸਾਰੇ।
ਆ ਗਏ ਜੀ, ਆ ਗਏ। ਇੱਕ ਮਿੰਟ ਫੋਨ ਫੜਾ ਦਈਏ ਮਾੜਾ ਜਿਹਾ ਆਪਾਂ ਵੀ।
ਲੈ ਮੈਨੂੰ ਫੜਾ, ਲਾਈਵ ਫੜਾ ਦੋ, ਮੈਨੂੰ ਫੜਾ ਦੋ ਮੋਬਾਈਲ।
ਹਾਂ, ਲਾਈਵ ਵਾਲਾ ਇੱਥੇ ਖੜੇ ਰਹੋ, ਇਹਨਾਂ ਲਾਈਵ ਕਰੋ ਸਾਰੇ ਆ ਜਾਓ। ਇਹ ਜਵਾਰ ਕਿਆ ਤੋਂ ਸੰਗਤ ਆਈ ਹੈ।
ਸਾਰੇ ਸੰਗਤ ਪਹੁੰਚੀ ਆ, ਆਪਾਂ ਤੁਹਾਨੂੰ ਜਲਦੀ
ਵੀਡੀਓ ਵਾਲਾ। ਹਾਂ ਵੀ ਸਿੰਘੋ,
ਸਾਰਾ ਜੁੜ ਜਾਂਦੇ ਝੋਟੇ ਹੋਰ ਹੁਣ ਕਰ ਦੋ ਮੇਰਾ ਵੀਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ।
ਗੋਰੇ ਕੀ ਉਹਨੂੰ ਫੜਾ ਮੁੰਡੇ ਨੂੰ ਗੋਰੇ ਆ ਗੋਰੇ ਨੂੰ ਫੜਾ ਦੇ।
ਬਾ ਮੈਨੂੰ ਫੜਾ ਦੇ ਨਾ। ਹਾਂ ਖੁਸ਼ਖਬਰੀ ਦਿੰਨੇ ਤੁਹਾਨੂੰ ਜਲਦੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਲਦੀ ਜਲਦੀ, ਠੀਕ ਆ। ਥਾਣੇ 'ਤੇ ਖੜੇ ਆ ਮਿੱਤਰੋ, ਤੇ ਧੁੰਦ ਵੀ ਬਹੁਤ ਹੋ ਗਈ ਹੁਣ ਤਾਂ।
ਬਾਦਲ ਕਾਗਜ਼ ਮਾੜਾ ਖੁੱਲਾ ਨਾ ਕਰ ਲਓ।
ਹਾਂ ਖੁੱਲਾ ਕਰ ਲੋ ਖੜਾ। ਲੈ ਵੀ ਝੋਟਿਆ ਝੋਟਿਆ ਬੰਦੇ ਜੁੜਨ ਲੱਗੇ, ਲੈ ਘਰ ਦੇ ਕਰਾ ਸੁਣਾ ਦੇ ਕਰਾ ਖੁਸ਼ਖਬਰੀ।
ਭਾਈ ਆਪਣੇ ਪਿੰਡ ਘਟਨਾ ਹੋਈ, ਆਪਾਂ 2000 ਕੈਪਸੂਲ ਫੜਿਆ, ਉਹ 2000 ਦੀ ਖੇਪ ਭੰਮੇ ਪਿੰਡ ਦਿੱਤੀ ਸੀ ਪਿੱਛੇ, ਤੇ ਉਸ ਤੋਂ ਬਾਅਦ ਇਹ ਆਪਾਂ ਉੱਥੇ ਰੱਖ ਕੇ ਬਹਿ ਗਏ।
ਆ ਫੜੀ ਮਣਾ
ਆ ਬਾਈ ਲਾਈਟ ਲਾ ਲਓ ਯਾਰ, ਟਾਰਚ ਲਾ ਲਓ ਇਹ।
ਲਾਈਟ ਲਾਉਣਾ ਜੀ ਇਹਦੀ, ਲਾਉਣਾ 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 ਲਾਈਟ।
ਉਸ ਤੋਂ ਬਾਅਦ ਜੀ ਇਹ ਆਪਣਾ ਲੇਟ ਹੋ ਗਿਆ ਕੰਮ ਉੱਥੇ ਪ੍ਰਸ਼ਾਸਨ ਪਹੁੰਚਣ ਚ, ਤੇ ਉਹ ਬੰਦੇ ਨੇ ਬੰਦੇ ਸੱਦ ਲਏ ਇੱਥੇ ਪਿੱਛੇ ਖੇਪ ਦਿੱਤੀ। ਭੰਮੇ ਪਿੰਡ ਦੇ ਵਾਸੀ ਸੀ ਉਹ, ਭਗੌੜੇ ਸੀ ਫੌਜੀ, ਉਹ ਬਾਗਿਆ ਰਾਤ ਫੌਜੀ ਨੇ ਵੀ ਸੱਟਾਂ ਮਾਰੀਆਂ ਸੀ, ਗੰਡਾਸੇ ਗੰਡੂਸੇ ਮਾਰੇ ਸੀ, 13-14 ਨੂੰ ਪਈ ਸੀ।
ਬਾਬਾ ਫਲੈਸ਼ ਲਾ ਲਾ ਕੇ
ਉਹ ਬੈਲੀ ਬੰਦੇ ਕਹਾਉਂਦੇ ਸੀ ਜਦੋਂ ਬਦਮਾਸ਼, ਉਹ ਦਾਰੂ ਦੇ ਨਸ਼ੇ 'ਚ ਸੀ ਉਦੋਂ ਉਹ ਪੂਰੇ ਕਾ ਕਰੂੰ, ਉਹਨਾਂ ਦੀ ਹਿੰਮਤ ਹੈ ਨਹੀਂ ਸੀ। ਉਹਨਾਂ ਨੇ ਉਦੋਂ ਉਹ ਕੈਪਸੂਲ ਪਹਿਲਾਂ ਮੈਨੂੰ ਜਲਦੀ ਲਾਈਵ ਚ ਆਇਆ ਵੀ ਭਾਈ ਤੂੰ ਕੈਪਸੂਲ ਛੱਡ ਦੇ, ਕਹਿੰਦਾ ਸਾਨੂੰ ਮੋੜ ਦੇ ਵਾਪਸ। ਮੈਂ ਕਿਹਾ ਬਾਈ ਮੈਂ ਨਹੀਂ ਮੋੜਦਾ, ਕਹਿੰਦਾ ਮੇਰੇ ਰਿਸ਼ਤੇਦਾਰ ਆ, ਕਹਿੰਦਾ ਤੇਰਾ ਮੇਰਾ ਕੋਈ ਰਿਸ਼ਤਾ ਨਹੀਂ ਸੀ।
ਖੜੇ ਆ, ਖੜੇ ਆ, ਲਾਈਵ ਚੱਲੀ ਜਾਂਦਾ, ਆ ਜਾ।
ਮੈਂ ਉਹਨੂੰ ਧੱਕਾ ਮਾਰਿਆ। ਉਸ ਤੋਂ ਬਾਅਦ ਜਦੋਂ ਪ੍ਰਸ਼ਾਸਨ ਆ ਗਿਆ, ਪ੍ਰਸ਼ਾਸਨ ਨੂੰ ਆਪਾਂ ਕੈਪਸੂਲ, ਪ੍ਰਸ਼ਾਸਨ ਦਾ ਮੋਟਰਸਾਈਕਲ ਮੈਨੂੰ ਪਤਾ ਸੀ ਮੋਟਰਸਾਈਕਲ ਕਿਹੜਾ ਹੈਗਾ, ਉਹ ਮੋਟਰਸਾਈਕਲ ਚੱਕ ਕੇ ਲਿਆਂਦਾ, ਉਹ ਮੋਟਰਸਾਈਕਲ ਚਲਾਉਣ ਲੱਗਿਆ। ਉਸ ਤੋਂ ਬਾਅਦ ਤੁਸੀਂ ਵੀਡੀਓ ਦੇਖੀ ਹੈ, ਵੀਡੀਓ 'ਚ ਉਹਨਾਂ ਨੇ ਆਪਣੇ ਦਸਤਾਰ ਨੂੰ ਐਦਾਂ ਧੱਕਾ ਮਾਰਿਆ, ਦਸਤਾਰ ਚਲੋ ਆਪਣੀ ਲੱਥ ਗਈ, ਪਰ ਜੇ ਆਪਾਂ ਉੱਥੇ ਚੁੱਪ ਕਰ ਜਾਂਦੇ, ਸਿੰਘ ਦਾ ਕੰਮ ਨਹੀਂ ਦਸਤਾਰ ਲਹੇ ਤੋਂ ਚੁੱਪ ਕਰਕੇ ਬਹਿਣਾ। ਤਾਂ ਆਹ ਤੁਸੀਂ ਮੇਰਾ ਹੱਥ ਦੇਖ ਲਓ ਕਿਹਾ ਜਾ ਹੋ ਰੱਖਿਆ ਗਲੋਟੇ ਵਰਗਾ, ਇਹ ਅਗਲੇ ਦੇ ਮੂੰਹ ਤੇ ਕਿਵੇਂ ਫਿਰਿਆ ਹੋਊ। ਬਾਕੀ ਸਿੰਘਾਂ ਨੇ ਆਪਣੇ ਸਾਰੇ ਸ਼ਸਤਰਧਾਰੀ ਸੀ, ਬਾਬਿਆਂ ਨੇ ਚੰਗੀ ਭੁਗਤ ਸਮਾਰੀ ਹੈ ਹਨਾ।
ਹੁਣ ਮੈਂ ਸਾਰੇ ਮੇਰੇ ਵੀਰਾਂ ਨੂੰ ਕਹਿਣਾ ਕਿ ਸ਼ਸਤਰਧਾਰੀ ਹੋ ਕੇ ਰਿਹਾ ਕਰੋ। ਜੇ ਅੱਜ ਅਸੀਂ ਸ਼ਸਤਰਧਾਰੀ ਸੀ ਤਾਂ ਘੱਟੋ ਘੱਟ 4 ਬੰਦੇ ਤਾਂ ਫੜਿਆ, 15 16 ਹੋਰ ਸੀ। ਤੇ ਆ ਕਦੋਂ ਚਮਚੇ ਜੇ ਫੋਨ ਕਰਦੇ ਨੇ ਸਾਨੂੰ ਵਿੱਚ ਵੀ ਅਸੀਂ ਐਂ ਕਰਾਂਗੇ, ਅਸੀਂ ਐਂ ਕਰਾਂਗੇ। ਮੈਂ ਨਾ ਕਿਸੇ ਨੂੰ ਨਹੀਂ ਬਖਸ਼ਦਾ, ਤੁਹਾਨੂੰ ਮੈਂ ਜਾਣ ਕੇ ਬਾਹਰ ਛੱਡਿਆ ਚਮਚਿਆਂ ਨੂੰ। ਇਹਨਾਂ ਦਾ ਜਿਹੜਾ ਕੁਝ ਹੋਣਾ ਜੇਲ੍ਹ 'ਚ ਹੋਣਾ ਜਾਂ ਬਾਹਰ ਚ ਆ ਕੇ ਹੋਣਾ। 295 ਇਹ ਤੇ ਹੋਰ ਸੁਣ ਲਓ, ਪ੍ਰਸ਼ਾਸਨ ਦਾ ਕੰਮ ਦੇਖੋ। ਪ੍ਰਸ਼ਾਸਨ ਨੂੰ ਐਡੀ ਤਕੜੀ ਉੱਪਰੋਂ ਸਿਫਾਰਸ਼ਾਂ ਪਈਆਂ ਵੀ ਤੁਸੀਂ ਇਹ ਪਰਚਾ ਨਹੀਂ ਪਾਉਣਾ, ਛੋਟਾ ਪਾ ਦਿਓ। ਇਹ ਜਿਹੜਾ ASI ਸਾਹਿਬ ਨੇ ਅਮਰੀਕ ਸਿੰਘ ਤੇ ਇੱਥੋਂ ਦੇ SHO, ਉਹਨਾਂ ਨੇ ਆਪ ਦੇ ਦਮ ਤੇ ਸਭ ਨੂੰ ਦਰਕ ਵੱਡੇ ਵੱਡੇ ਕਿਉਂ ਉੱਥੇ ਆਮ ਆਦਮੀ
ਸ੍ਰੀ ਅਕਾਲ
ਪਾਰਟੀ ਜਿੱਤੀ ਸੀ 10 ਦਿਨ ਪਹਿਲਾਂ, ਪੰਚਾਇਤ ਸੀ ਉੱਥੋਂ ਦੀ, ਉਹ ਪਿੰਡ ਦੀ। ਉਹ ਦੱਸਿਆ ਗਿਆ ਕਿ ਉਹਨਾਂ ਨੂੰ ਚਿੱਟਾ ਪਿਆ ਸੀ ਉਹਦੇ, ਉਹ ਇਹ ਬੰਦਿਆਂ ਨੂੰ ਸਿਰੇ ਦੇ ਗੁੰਡੇ ਦੇ ਬਦਮਾਸ਼ ਨੇ। ਤੇ ਇੱਕ ਦੋ ਬੰਦੇ ਫੋਨ ਕਰਦੇ ਨੇ, ਸੀਰੇ ਨੂੰ ਆਇਆ ਸੀ ਇੱਕ ਬੰਦਾ ਫੋਨ, ਕੋਈ ਗੱਲ ਨਹੀਂ ਸਵੇਰੇ ਤੇਰੇ ਘਰੇ ਆ ਜਾਂਗੇ ਵੱਡੇ ਯੋਧੇ ਦੇ। ਸਾਨੂੰ ਕੋਈ ਉਹ ਨਹੀਂ, ਅਸੀਂ ਤੁਹਾਡੇ ਬੱਚੇ ਲੜਦੇ ਖਾਤਰ ਇਹ ਤਾਂ ਦਸਤਾਰ ਲੱਥੀ ਐ, ਮੈਂ ਲੜਿਆ, ਮੇਰੇ ਤਾਂ ਸਿਰ ਲੱਥ ਜੇ ਤਾਂ ਵੀ ਕੋਈ ਚੱਕਰ ਨਹੀਂ। ਸਿੱਖੀ ਸਿਦਕ ਨਾ ਜਾਵੇ, ਜਾਨ ਜਾਂਦੀ ਹੈ ਤਾਂ ਅੱਜ ਵਗ ਜੇ, ਨਾ ਮੈਂ ਪਿੱਛੇ ਹਟਾਂ, ਨਾ ਡਰਾਂ, ਨਾ ਵਿਕਾਂ, ਨਾ ਚੁੱਪ ਰਾਂ। ਆਹ ਰਾਤ ਦੇ 8 ਵੱਜ ਗਏ, ਲੋਹੜੀ ਦਾ ਤਿਉਹਾਰ ਹੈ, ਸਾਰੀ ਸਿੱਖ ਸੰਗਤ ਆਈ ਹੋਈ ਹੈ। ਪਰਚਾ ਕਰਾ ਕੇ ਲਿਆ, ਸਾਨੂੰ ਸਾਥ ਦਿੱਤਾ ਚੈਨਲਾਂ ਵਾਲਿਆਂ ਨੇ ਸਾਰਿਆਂ, ਲੋਕ ਆਵਾਜ਼ ਵਾਲੇ, RMB ਵਾਲੇ, ਕੁਲਦੀਪ ਢਾਲੀ ਵਾਲੇ, ਮਾਨਸਾ ਲਾਈਵ ਵਾਲੇ, ਲੱਖੇ ਸਿਧਾਣੇ ਸਾਨੂੰ ਵਾਰ-ਵਾਰ ਫੋਨ ਕਰਿਆ। ਸਰਦਾਰ ਸਿਮਰਜੀਤ ਮਾਨ ਸਿੰਘ ਸਾਡੇ ਨਾਲ ਸੀ, ਉਹ ਕਹਿੰਦੇ ਨਾ ਕੱਟਣਗੇ ਅਸੀਂ ਆਵਾਂਗੇ। ਸਾਰੇ ਸਿੱਖ ਸੰਗਤ ਦਾ ਸਮਾਂ ਹੋਰ ਸਾਰੇ ਸਾਨੂੰ ਪੂਰਾ ਯਾਰ ਸੰਗਤ ਦਾ ਪਿਆਰ ਮਿਲਿਆ ਬਾਈ, ਧੰਨਵਾਦ ਤੁਹਾਡਾ। ਆਪਾਂ ਪਰਚਾ ਕਰਾ 295 ਇਹਦਾ, ਕੇਰਾਂ ਨੂੰ ਅੰਦਰ ਜਾਣ ਦੇ, ਬਾਕੀ ਤੋਂ ਬਾਹਰ ਆਉਣਗੇ ਉਹ ਦੇਖਾਂਗੇ। ਤੇ ਆਹ ਦੇਖ ਲਓ ਤੁਹਾਡੇ ਭਰਾ ਦਾ ਹੱਥ, ਜਦੋਂ ਉਸ ਤੋਂ ਬਾਅਦ ਮੇਰੀ ਦਸਤਾਰ ਲਾਉਣ ਤੋਂ ਬਾਅਦ ਮੈਂ ਹੱਥ ਸਲੋਤਰ ਦੇ ਤੌਰ ਤੇ ਵਰਤ ਬਖਸ਼ਿਆ। ਤੇ ਬਾਕੀ ਆ ਸਿੰਘਾਂ ਨੇ ਸ਼ਸਤਰਧਾਰੀ ਸੀ, ਇਹਨਾਂ ਨੇ ਬਥੇਰਾ ਕਮਾਲ ਦਿਖਾਇਆ। ਸੋ ਸਾਰਿਆਂ ਦਾ ਧੰਨਵਾਦ। ਸੀ ਦੋ ਸ਼ਬਦ ਆ 295 ਏ ਲੱਗੀ ਹੈ, 11 ਨੰਬਰ FIR ਹੈ, 295 ਏ 34 ਤੇ 23 IPC ਧਾਰਾ।
ਬਸ ਧੰਨਵਾਦ ਆ ਬਾਈ। ਹਾਂ
ਕਿਹੜਾ ਰਗੜੇ ਜਾਣਗੇ, ਕਿਹੜਾ ਇਹ ਚ ਰਹਿਣਗੇ। ਸਰਕਾਰ ਨੇ ਬਹੁਤ ਜ਼ੋਰ ਲਾਇਆ, ਗੱਲ ਕਰ ਪ੍ਰਸ਼ਾਸਨ ਨੂੰ ਦਬਾਉਣ ਵਾਲਾ ਕਾਕਾ, ਪ੍ਰਸ਼ਾਸਨ ਦੱਬਿਆ ਨਹੀਂ ਗਿਆ। ਇਹੋ ਜਿਹੇ ਮੁਲਾਜ਼ਮ ਹੋਣ ਝੀਲ ਥਾਣੇ ਵਰਗਾ SHO, ਵਿਚਾਰੇ ਕਹਿੰਦੇ ਅਸੀਂ ਰਹੀਏ ਨਾ ਰਹੀਏ, ਝੋਟੇ ਤੇਰਾ ਕੰਮ ਕਰਤਾ। ਦੇਖੋ ਅਮਰੀਕ ਸਿੰਘ ਆ ਵਿਚਾਰਾ, ਕਿਹੜੇ ਪਿੰਡ ਦਾ ਬਾਈ ਇਹ?
ਚੱਲ ਕੋਈ ਨਾ ਹੀ ਬੋਲਦੇ।
ਇਹ SI ਸਾਹਿਬ ਇਹ ਕਹਿੰਦਾ ਝੋਟੇ, ਇਹ ਇੱਕ ਤਰ੍ਹਾਂ ਦਾ ਇੰਨਾ ਚਿਰ ਸਰਵਿਸ ਮੇਰੇ ਪਿਓ ਦੀ ਉਮਰ ਦਾ, ਉਹਨੇ ਮੈਨੂੰ ਮਨ ਭਰ ਕੇ ਗਿਆ, ਕਹਿੰਦਾ ਝੋਟੇ ਮੈਂ ਰਹਿਣਾ ਰਹਾਂ ਥਾਣੇ 'ਚ ਕੱਲ ਨੂੰ ਗੱਲ ਕਰ, ਅਸੀਂ ਤੇਰਾ ਕੰਮ ਕਰਤਾ, ਤੇਰੀ ਸਾਡੇ ਸਾਹਮਣੇ ਇਹੋ ਜਿਹਾ ਕੁਝ ਹੋਇਆ ਸੀ ਬਾਈ। ਪਰ ਇਹੋ ਜਿਹੇ ਵੀ ਮੁਲਾਜ਼ਮ ਹੁੰਦੇ ਨੇ। ਅਸੀਂ ਐਡੀ ਵੱਡੀ ਖੇਪ ਫੜੀ ਸੀ 2000, ਕੱਲ ਨੂੰ ਹੋਰ ਵੀ ਵੱਡੀ ਫੜਾਂਗੇ ਯਾਰ। ਜੇ ਕੁਛ ਹੁੰਦਾ ਬਲੈਕੀਆਂ ਤੋਂ ਕਰ ਲਓ। ਤੇ ਜਿਹੜੇ ਫੋਨ ਕਰਦਾ ਸੀਰੇ ਨੂੰ ਜਾਂ ਬਾਬੇ ਨੂੰ, ਸ਼ਮਸ਼ੇਰ ਨੂੰ, ਸੋਨੂੰ ਮੈਂ ਜਾਣ ਕੇ ਛੱਡਿਆ ਬਾਹਰ, ਤਿਆਰ ਰਹੋ। ਥੋੜਾ ਮੈਂ ਲੈ ਕੇ ਆਊਂ ਨਸ਼ਾ।
ਹਾਂ।
ਚਲੋ ਜੀ।